ਕਸਬਾ ਮੌੜ ਮੰਡੀ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਕਾਰੋਬਾਰੀਆਂ ਨੇ ਇਕੱਠੇ ਹੋ ਕੇ ਬਠਿੰਡਾ ਸੁਨਾਮ ਹਾਈਵੇ ਰੋਡ ਜਿਹੜਾ ਹੈ ਜਾਮ ਕਰ ਦਿੱਤਾ ਗਿਆ। ਦੱਸਦੀ ਕਿ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜਿਹੜਾ ਮੌੜ ਮੰਡੀ ਦਾ ਬੱਸ ਸਟੈਂਡ ਹੈ ਉਹ ਸ਼ਹਿਰ ਤੋਂ ਬਾਹਰ ਲਿਆਂਦਾ ਗਿਆ, ਜਿਸ ਕਰਕੇ ਉਹਨਾਂ ਦੇ ਕਾਰੋਬਾਰ ਤੇ ਵੱਡਾ ਅਸਰ ਪੈ ਰਿਹਾ, ਉਹਨਾਂ ਦੇ ਜਿਹੜੇ ਖਰਚੇ ਨੇ ਉਹ ਨਹੀਂ ਨਿਕਲ ਪਾ ਰਹੇ। ਤਾਂ ਉਸ ਤੋਂ ਬਾਅਦ ਦੀ ਗੱਲ ਇਹ ਹੈ ਕਿ ਜਿਹੜੇ ਆਉਣ ਜਾਣ ਵਾਲੇ ਲੋਕ ਲੋਕ ਨੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ, ਜਿੱਥੇ ਕਿ ਉਹਨਾਂ ਦੇ ਕਾਰੋਬਾਰ ਤੇ ਤਾਂ ਅਸਰ ਪਿਆ ਹੀ ਹੈ, ਪਰ ਜਿਹੜੇ ਨਵੇਂ ਲੋਕ ਆਉਂਦੇ ਜਾਂਦੇ ਨੇ ਉਹਨਾਂ ਨੂੰ ਵੀ ਭਾਰੀ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ। ਪਰ ਇੱਥੇ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਹੈ, ਮੌਕੇ ਤੇ ਉਹਨਾਂ ਦੀ ਗੱਲਬਾਤ ਵੀ ਸੁਣੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ, ਤਾਂ ਉਹਨਾਂ ਨੂੰ ਭਰੋਸਾ ਵੀ ਦਿੱਤਾ ਗਿਆ। ਤਾਂ ਇਸ ਦੇ ਨਾਲ ਹੀ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਅਗਰ ਜੇ ਪ੍ਰਸ਼ਾਸਨ ਨੇ ਉਹਨਾਂ ਦੀ ਗੱਲ ਨਾ ਮੰਨੀ, ਜਿਹੜਾ ਬੱਸ ਸਟੈਂਡ ਹੈ ਉਹ ਉਸੇ ਜਗ੍ਹਾ ਤੇ ਵਾਪਸ ਯਾਨੀ ਕਿ ਸ਼ਹਿਰ ਦੇ ਅੰਦਰ ਨਾ ਲਿਆਂਦਾ ਗਿਆ, ਤਾਂ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਹੈ ਲਗਾਤਾਰ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਤੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਨਾਲ ਕੀ ਗੱਲਬਾਤ ਕੀਤੀ ਹੈ, ਜ਼ਰਾ ਤੁਸੀਂ ਵੀ ਸੁਣੋ।
ਜਿਹੜਾ ਬੱਸ ਸਟੈਂਡ ਇੱਥੇ ਆ ਗਿਆ ਕੈਂਚੀ ਦੇ, ਇਹ ਤੁਹਾਡੇ ਬਾਰੇ ਕੀ ਕਹਿਣਾ ਹੈ?
ਇਹ ਬੱਸ ਸਟੈਂਡ ਬਾਰੇ ਇਹ ਕਹਿਣਾ ਜੀ, ਬੱਸ ਸਟੈਂਡ ਬਾਰ-ਬਾਰ ਬਾਹਰ ਆ ਰਿਹਾ, ਇਹਦੇ ਨਾਲ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੱਸ ਸਟੈਂਡ ਦੇ ਬਾਹਰ ਆਉਣ ਨਾਲ ਮੰਡੀ ਵਾਸੀਆਂ ਨੂੰ ਬਹੁਤ ਖਾਮਿਆਜਾ ਭੁਗਤਣਾ ਪੈਂਦਾ, ਕਿਉਂਕਿ ਲੇਡੀਜ਼ ਜੋ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਕਰਕੇ ਇੱਥੇ ਪਹੁੰਚਦੀਆਂ, ਉਹਨਾਂ ਦੀ ਲੁੱਟ ਖਸੁੱਟ ਹੋਣ ਦਾ ਬਹੁਤ ਖਾਮਿਆਜਾ ਭੁਗਤਣਾ ਪਿਆ ਹੈ। ਇਹ ਸਾਰੀ ਮੰਡੀ ਵਾਸੀਆਂ ਨੂੰ ਪਤਾ ਹੈ। ਨਾਲ ਹੀ ਜੋ ਦੁਕਾਨਦਾਰ ਬੱਸ ਸਟੈਂਡ ਦੇ ਨੇ, ਉਹਨਾਂ ਨੂੰ ਬਹੁਤ ਵੱਡਾ ਲੋਸ ਹੋ ਰਿਹਾ ਹੈ, ਕਿਉਂਕਿ ਜੋ ਸਵਾਰੀ ਇੱਥੇ ਉਤਰ ਜਾਂਦੀ ਹੈ ਤਾਂ ਉਹ ਕਿਸੇ ਪਾਸੇ ਵੀ ਚਲੀ ਜਾਂਦੀ ਹੈ। ਨਾਲ ਹੀ ਸਵਾਰੀ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ, ਉਹਨਾਂ ਦੀ ਪੈਸਿਆਂ ਵਾਸਤੇ ਲੁੱਟ ਖਸੁੱਟ ਕੀਤੀ ਜਾਂਦੀ ਹੈ ਤੇ ਬੱਸਾਂ ਵਾਲੇ ਕੋਈ ਵੀ ਕਿਰਾਏ 'ਚ ਛੋਟ ਨਹੀਂ ਦਿੰਦੇ ਤੇ ਪੂਰਾ ਕਿਰਾਇਆ ਉਹਨਾਂ ਦਾ ਵਸੂਲਿਆ ਜਾਂਦਾ ਹੈ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ,
ਨਾਲ ਹੀ ਅਸੀਂ ਸਾਰੇ ਪ੍ਰਸ਼ਾਸਨ ਵਾਲੇ, ਬੱਸ ਸਟੈਂਡ ਵਾਲੇ ਮਿਲ ਕੇ ਕਿੰਨੇ ਵਾਰ ਐਸਡੀਐਮ ਨੂੰ ਮਿਲੇ, ਕਿੰਨੇ ਵਾਰ ਈਓ ਨੂੰ ਮਿਲੇ, ਕਿੰਨੇ ਵਾਰ ਏਡੀਸੀ ਕੋਲ ਜਾਏ, ਪਰ ਇਸ ਦਾ ਕੋਈ ਹੱਲ ਨਹੀਂ ਹੋਇਆ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਬੜਾ ਜੋਸ਼ ਨਾਲ ਬਈ।
ਇਸ ਲਈ ਅੱਜ ਕੱਲ੍ਹ ਅਸੀਂ ਧਰਨੇ ਦਾ ਰੂਪਰੇਖਾ ਤਿਆਰ ਕਰਕੇ ਅੱਜ ਧਰਨਾ ਲਾਇਆ ਹੈ ਤਾਂ ਜੋ ਬੱਸ ਸਟੈਂਡ ਦਾ ਪੂਰਨ ਤੌਰ ਤੇ ਹੱਲ ਕਰਾ ਸਕੀਏ। ਸਾਡੀ ਇਹੀ ਮੰਗ ਹੈ ਪੰਜਾਬ ਸਰਕਾਰ ਤੋਂ ਤੇ ਡੀਸੀ ਸਾਹਿਬ ਤੋਂ, ਤਾਂ ਜੋ ਬੱਸ ਸਟੈਂਡ ਪੂਰ ਬਹਾਲ ਕੀਤਾ ਜਾਵੇ ਤੇ ਸਾਨੂੰ ਲਿਖਤੀ ਰੂਪ ਚ ਦਿੱਤਾ ਜਾਵੇ, ਤਾਂ ਜੋ ਵੀ ਬੱਸ ਸਟੈਂਡ ਮੁੜ ਕੇ ਇੱਥੋਂ ਜਾਂਦਾ ਨਹੀਂ, ਕਿਸੇ ਵੀ ਕਾਰਨ ਨਹੀਂ ਜਾਂਦਾ ਬੱਸ ਸਟੈਂਡ ਅੰਦਰੋਂ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਜੋਰ ਤੇ ਕਦਰੇ। ਪੰਜਾਬ ਸਰਕਾਰ, ਪੰਜਾਬ ਸਰਕਾਰ, ਹੌਲੀ ਨਾ
ਜੇ ਨਹੀਂ ਜਾਂਦਾ ਫਿਰ ਕੀ ਕਰੋਗੇ?
ਜੇ ਨਹੀਂ ਜਾਂਦਾ ਤਾਂ ਸੰਘਰਸ਼ ਸਮੇਂ ਜਾਰੀ ਰਹੂਗਾ ਜੀ।
ਬੋਲੋ। ਪੰਜਾਬ ਸਰਕਾਰ, ਪੰਜਾਬ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਅੱਛਾ, ਜਿਹੜਾ ਜੀ ਧਰਨਾ ਲਾਇਆ ਕੈਂਚੀ ਦੇ, ਕਿਸ ਵਜੇ ਤੇ ਲਾਇਆ ਜੀ?
ਇਹ ਧਰਨਾ ਆਇਆ ਜੀ ਵੀ ਸਾਡੀ ਜਿਹੜੀ ਬੱਸ ਸਟੈਂਡ ਦੀ ਮਾਰਕੀਟ ਹੈ, ਇਹ ਪਿਛਲੇ ਕਾਫੀ ਟਾਈਮ ਤੋਂ, ਤਕਰੀਬਨ ਮੰਨ ਲਾ ਪੰਜ ਛੇ ਮਹੀਨੇ ਹੋ ਗਏ, ਇੱਕ ਤਰ੍ਹਾਂ ਦੇ ਭੁੱਖੇ ਮਰਨ ਵਾਲੇ ਹਾਲਾਤ ਹੋ ਰਹੇ ਨੇ ਜੀ। ਔਰ ਜਿਹੜੀਆਂ ਪਿੰਡਾਂ ਦੀਆਂ ਬੱਚੀਆਂ ਹੈਗੀਆਂ ਜਾਂ ਮੰਨ ਲਓ ਸਾਡੇ ਬਾਜ਼ਾਰ ਦੀਆਂ ਲੜਕੀਆਂ, ਧੀਆਂ ਭੈਣਾਂ ਨੇ, ਉਹਨਾਂ ਕਰਕੇ ਲਾਇਆ, ਕਿਉਂਕਿ ਜਿਹੜਾ ਬੱਸ ਸਟੈਂਡ ਦੀ ਪ੍ਰੋਬਲਮ ਹੈ। ਸਾਨੂੰ ਬੱਸ ਸਟੈਂਡ ਇਹ ਇੱਥੇ ਰਾਮਪੁਰਾ ਕੈਂਚੀਆਂ ਤੇ ਲੈ ਆਏ ਨੇ ਤੇ ਬੱਸਾਂ ਜਿਹੜੀਆਂ ਹੈਗੀਆਂ ਉਹ ਬੱਸ ਸਟੈਂਡ 'ਚ ਨਹੀਂ ਪਹੁੰਚਦੀਆਂ, ਤੇ ਪਿੰਡਾਂ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਗੀਆਂ, ਕੁੜੀਆਂ ਗੀਆਂ, ਉਹਨਾਂ ਨੂੰ ਐਡੀ ਦੂਰੋਂ ਆਉਣਾ ਜਾਣਾ ਪੈਂਦਾ, ਕਈ ਵਾਰੀ ਕੋਈ ਸਾਧਨ ਨਹੀਂ ਮਿਲਦਾ, ਤੁਰ ਕੇ ਬੱਸ ਸਟੈਂਡ ਜਾਣਾ ਪੈਂਦਾ। ਅੱਜ ਕੱਲ੍ਹ ਹਾਲਾਤ ਖਰਾਬ ਨੇ। ਬਾਕੀ ਹੁਣ ਠੰਡ ਦਾ ਟਾਈਮ ਆ ਜੀ, ਧੁੰਦਾਂ ਹੁੰਦੀਆਂ ਹੈਗੀਆਂ, ਮੇਨ ਰੋਡ 'ਤੇ ਐਕਸੀਡੈਂਟ ਹੁੰਦੇ ਨੇ, ਲੁ- ਕੁੜੀਆਂ ਦੇ ਪਰਸ ਵਗੈਰਾ ਖੋਹ ਕੇ ਲੈ ਜਾਂਦੇ ਨੇ। ਬਾਕੀ ਬੱਸ ਸਟੈਂਡ ਦੇ ਉੱਪਰ ਕੀ ਹੈ, ਜਿਹੜੇ ਦੁਕਾਨਦਾਰ ਨੇ ਜੀ, ਉਹਨਾਂ ਦੀ ਰੋਜ਼- ਅਹ ਰੋਜੀ ਰੋਟੀ ਬਿਲਕੁਲ ਠੱਪ ਹੋ ਚੁੱਕੀ ਹੈ ਤੇ ਇਸ ਕਰਕੇ ਇਹ ਧਰਨਾ ਲਾਇਆ ਜੀ।
ਸੇ ਨਹੀਂ ਲੈ ਕੇ ਜਾਂਦੇ ਬੱਸ ਸਟੈਂਡ, ਤੁਹਾਡਾ ਅਗਲਾ ਕਦਮ ਕੀ ਹੈ?
ਹਾਂਜੀ,
ਅਗਲਾ ਕਦਮ ਕੀ ਜੇ ਨਹੀਂ ਲੈ ਕੇ ਜਾਂਦੇ ਬੱਸ ਸਟੈਂਡ?
ਅਗਲਾ ਕਦਮ ਇਹ ਹੈ ਜੀ, ਜੇ ਬੱਸ ਸਟੈਂਡ ਨਹੀਂ ਜਾਂਦਾ ਫਿਰ ਆਪਦੀ ਕਮੇਟੀ ਮਾਰਕੀਟ ਨਾਲ ਰਾਏ ਕਰਕੇ ਕਿ ਅਗਲਾ ਜਿਹੜਾ ਤਕੜਾ ਸੰਘਰਸ਼ ਵਿੱਢਾਂਗੇ ਫਿਰ ਕੋਈ।